ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਜਾ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਜਿਹਦੇ ਜਿਹੜਾ ਨਗ ਪਸੰਦ ਹੈ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ 'ਚ ਬਾਈ ਕੋਲੇ ਪੰਜ ਗਾਵਾਂ ਜੀ, ਪੰਜੇ ਹੀ ਚੰਗੀਆਂ, ਸਾਰੀਆਂ ਸੂਈਆਂ ਸਵਾਈਆਂ ਵਾ, ਦੇਖ ਸਕਦੇ ਹੋ, ਸੋਹਣੇ ਥਣ ਹਵਾਨੇ ਦੀਆਂ ਵਾ। ਤਸੱਲੀ ਪੱਕ ਤੁਸੀਂ ਕਰਨੀ ਹੈਗੀ, ਦੁੱਧ ਤੁਸੀਂ ਚੋਲਣਾ, ਦੋ ਟਾਈਮ ਭਾਵੇਂ ਤੁਸੀਂ ਚਾਰ ਟਾਈਮ ਤੁਸੀਂ ਜਾਂਦੀਆਂ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਨੇ ਆ ਪ੍ਰੋਪਰ ਕਹਿੰਦਾ ਪੰਜਾਂ ਵੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ, ਸਭ ਤੋਂ ਪਹਿਲਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਜਿੰਨੇ ਮੈਨੂੰ ਵੇਂਹਦੇ ਆ, ਬਹੁਤ ਬਹੁਤ ਉਹਨਾਂ ਧੰਨਵਾਦ ਦਿਲੋਂ, ਤਹਿ ਦਿਲੋਂ ਸ਼ੁਕਰੀਆ ਗੁਜ਼ਾਰ ਕਰਦਾ ਮੈਂ।
ਠੀਕ ਹੈ ਜੀ, ਠੀਕ ਹੈ ਜੀ। ਪੰਜ ਵੜਾਂ ਬਾਈ ਅੱਜ
ਪੰਜ ਵੜਾਂ ਵੱਡੇ ਬਾਈ ਮੇਰੀਆਂ, ਛੋਟੇ ਭਾ ਦੀਆਂ, ਪਰ ਮੈਂ ਮਾਫੀ ਚਾਹੁੰਦਾ ਦਰਸ਼ਕਾਂ ਤੋਂ, ਭੈਣ ਭਰਾਵਾਂ ਤੋਂ ਜਿਹੜੇ ਮੈਨੂੰ ਵੇਂਹਦੇ ਆ, ਵੀ ਜਿਹੜਾ ਸਮਾਂ ਹੁਣ ਜਿਹੜਾ ਆਪਣੇ ਤੇ ਟਾਈਮ ਚੱਲ ਰਿਹਾ ਬਹੁਤ ਮਾੜਾ ਚੱਲ ਰਿਹਾ।
ਛੋਟੇ ਛੋਟੇ ਭਾਅ ਦੀਆਂ ਹੋਣਗੀਆਂ, ਠੀਕ ਹੈ ਜੀ। ਹਾਂਜੀ, ਹਾਂਜੀ ਹਾਂਜੀ,
ਇਹ ਕਰੋਪੀ ਆ ਪ੍ਰਮਾਤਮਾ ਦੀ, ਗੁਰੂ ਦੀ, ਉਹਦਾ ਗੁਰੂ ਦਾ ਭਾਣਾ ਮਿੱਠਾ ਕਰਕੇ ਮੰਨਣਾ ਪੈਣਾ ਭਾਈ ਸਾਹਿਬ, ਚਾਹੇ ਕੋਈ ਸੌ ਕਿੱਲੇ ਵਾਲਾ, ਚਾਹੇ ਜਿਹਦੇ ਕੋਲੇ ਮਰਲਾ ਨਹੀਂ, ਜਾਨ ਤਾਂ ਸਾਰਿਆਂ ਦੇ ਇੱਕ ਹੀ ਹੁੰਦੀ ਆ ਬਰੋਬਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ ਭਾਈ ਸਾਹਿਬ, ਅਸੀਂ ਮਾਫੀ ਚਾਹੁੰਦੇ, ਸਾਡਾ ਕਿੱਤਾ ਇਹ, ਪਰ ਸਾਨੂੰ ਦੁੱਖ ਬਹੁਤ ਜ਼ਿਆਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ ਬਾਈ ਜੀ, ਮੈਂ ਗਿਆਰਾਂ ਹਜ਼ਾਰ ਰੁਪਈਆ ਫੰਡ ਦਿੱਤਾ ਵੀ ਜਿੰਨੀ ਜੋਗਾ ਸੀ ਮੈਂ, ਜੇ ਮੇਰੇ ਬਾਹਰੋਂ ਬੇਟੇ ਬੇਟੇ ਦੇ ਮੇਰੇ ਪੈਸੇ ਆਉਣਗੇ, ਮੈਂ ਹੋ ਸਕਦਾ ਲੱਖ ਰੁਪਈਆ ਦੇਵਾਂ।
ਠੀਕ ਹੈ ਜੀ, ਹਾਂਜੀ ਹਾਂਜੀ, ਚ ਠੀਕ ਹੈ ਜੀ, ਹੋਰ ਵੀ ਦੇਵਾਂਗੇ। ਠੀਕ ਹੈ ਜੀ, ਹਾਂਜੀ ਹਾਂਜੀ,
ਮਤਲਬ ਕਿ ਲੋਕਾਂ ਨੂੰ ਸਾਡਾ ਜਿੱਤ ਕਰਦਾ ਵੀ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਪੜਤਾਲ ਕਰਕੇ ਸਰਕਾਰ ਨੂੰ ਵੀ ਇਹੀ ਬੇਨਤੀ ਕਰਦਾ, ਸਰਕਾਰ ਤੋਂ ਮੈਂ ਇਹ ਮੰਗ ਮੰਗਦਾ ਵੀ ਇਕੱਲੇ ਇਕੱਲੇ ਬੰਦੇ ਨੂੰ ਮੈਂ ਗਾਂ ਲੈ ਕੇ ਦਿੱਤੀ ਜਾਵੇ।
ਹਾਂਜੀ, ਠੀਕ ਹੈ ਜੀ,
ਹੋਰ ਆਪਾਂ ਜ਼ਮੀਨ ਤਾਂ ਬੈ ਕੇ ਬੈ ਲੈ ਕੇ ਦੇ ਕੇ ਦੇ ਨਹੀਂ ਸਕਦੇ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਦਾ ਘਰ ਵਾਸਤੇ ਜਿਹੜੇ ਉੱਜੜੇ ਆ, ਚਾਹੇ ਅੱਤਵਾਦ ਵੇਲੇ ਉੱਜੜੇ ਸੀ ਲੋਕ, ਤੇ ਚਾਹੇ ਭਰਾਵੋ ਹੁਣ ਉੱਜੜੇ ਆ ਲੋਕ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ,
ਇਹਨਾਂ ਜਿਹੜਾ ਜਿਹੜੀ ਕਰੋਪੀ ਰੱਬ ਨੇ ਕਰਤੀ, ਰੱਬ ਦਾ ਕੀਤਾ ਮੰਨਣਾ ਪੈਣਾ ਮਿੱਠਾ ਕਰਕੇ ਭਾਣਾ, ਤੇ ਪਰ ਰੱਬ ਨੇ ਬਹੁਤ ਜ਼ਿਆਦਾ ਜਣੀ ਕਹਿਰ ਮਕਾਤਾ, ਧੱਕਾ ਕੀਤਾ।
ਠੀਕ ਹੈ ਜੀ, ਠੀਕ ਹੈ ਜੀ, ਧੱਕਾ ਕੀਤਾ। ਹਾਂਜੀ,
ਜਿਹੜੇ ਮੇਰੇ ਭੈਣ ਭਰਾ ਰੋਈ ਜਾਂਦੇ ਆ, ਜਿਹੜੇ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ, ਇਹਨਾਂ ਦਾ ਕੋਈ ਮੋਤੀ ਪੁੰਨ ਚਾਹ ਰੱਖ ਲਓ ਤੁਸੀਂ, ਗੁਰਬਾਣੀ ਬਾਹਲੀ ਹੁੰਦੀ ਹੈ, ਚਾਹੇ ਜਿਵੇਂ ਮਰਜ਼ੀ ਰੱਖ ਲਓ ਯਾਰ, ਜਿਹੜੇ ਪਾਸੇ ਮਰਜ਼ੀ ਪੈ ਜਾਓ, ਭਲਾ ਹੋ ਗਿਆ ਜਿਹੜੇ ਅਸੀਂ ਬਚੇ ਵੇ ਆ।
ਠੀਕ ਹੈ, ਠੀਕ ਹੈ ਜੀ,
ਤੇ ਜਿਹੜੇ ਜਿਨ੍ਹਾਂ ਦੇ ਮਤਲਬ ਕਿ ਸਭ ਕੁਛ ਮੱਝਾਂ, ਟਰੈਕਟਰ, ਗਾਵਾਂ, ਘਰ ਰੁੜ ਗਏ ਆ, ਉਹਨਾਂ ਦਾ ਅੱਜ ਦਿਲ ਤੇ ਹੱਥ ਧਰ ਕੇ ਵੇਖੋ ਕੀ ਹਾਲ ਹੈ।
ਹਾਂਜੀ, ਬਹੁਤ ਬੁਰਾ ਹਾਲ। ਠੀਕ ਹੈ, ਬਹੁਤ ਮਾੜਾ ਹੋਇਆ ਬਾਈ।
ਅਸੀਂ ਉਹਨਾਂ ਬੰਦਿਆਂ ਤੋਂ ਇੰਨਾ ਜ਼ਿਆਦਾ ਕਹਿੰਦੇ ਹਾਂ ਬਾਹਰਲੇ ਐਨ ਆਰ ਆਈਆਂ ਨੂੰ, ਆਰ ਆਈਆਂ ਨੂੰ ਬਈ ਮਿਹਨਤ ਨਾਲ ਉਹਨਾਂ ਦੀ ਮਦਦ ਕਰੋ, ਭਲਾ ਇੱਕ ਇੱਕ ਡਾਲਰ, ਪੰਜ ਪੰਜ ਡਾਲਰ, ਚਾਰ ਚਾਰ dollar, America, Canada, New Zealand, Australia, England ਵਾਲੇ ਸਾਰੇ ਬੰਦੇ ਮੇਰੀ ਗੱਲ ਸੁਣਦੇ ਆ।
ਹਾਂਜੀ ਹਾਂਜੀ, ਆਹ ਕਿ ਸੌ ਡਾਲਰ ਪਾਊ ਦਾ ਕੀ ਫਾਇਦਾ ਹੋ ਜੂ ਕਿਸੇ ਦਾ।
ਇਹਨਾਂ ਦਾ ਫਾਇਦਾ ਕਰੋ, ਕਰੋ ਸਹੀ ਬੰਦੇ ਦਾ, ਗਲਤ ਬੰਦੇ ਨੂੰ ਪੈਸੇ ਨਾ ਦੇ ਦਿਓ।
ਹਾਂਜੀ, ਸਹੀ ਗੱਲ ਹੈ ਜੀ।
ਜਿਹੜੇ ਬੰਦੇ ਦਾ ਉਜੜਿਆ ਘਰ, ਉਹਨੂੰ ਉਹਦਾ ਘਰ ਵਸਾ ਦਿਓ।
ਠੀਕ ਹੈ ਜੀ, ਸਹੀ ਗੱਲ, ਠੀਕ ਹੈ ਬਾਈ,
ਕੋਈ ਕੋਠਾ ਪਟਲਾ ਪੈ ਜਾਏ ਉਹਨੂੰ ਕੋਈ ਮਹਿ ਲੈ ਦਿਓ, ਗਾਂ ਲੈ ਦਿਓ। ਹਾਂਜੀ ਬਾਈ, ਇੰਨਾ ਕਹਿੰਦਾ ਹੈ, ਧੰਨਵਾਦ।
ਠੀਕ ਹੈ ਜੀ। ਹੁਣ ਆਪਣੇ ਠੀਕ, ਹੁਣ ਆਪਣੇ ਕੰਮ ਤੇ।
ਹਾਂ, ਮਾਫੀ ਚਾਹੁੰਦਾ। ਆਪਣਾ ਕੰਮ ਇਹ ਹੈ ਵੀ ਆਪਾਂ ਚਲੋ ਹਜ਼ਾਰ ਹਜ਼ਾਰ ਰੁਪਈਆ ਆਪਾਂ ਕਰਤਾ, ਜਿੰਨੇ ਪਸ਼ੂ ਆ ਸਹੁੰ ਖਾ ਕੇ ਹਜ਼ਾਰ ਰੁਪਈਆ, ਚਲੋ ਪਸ਼ੂ ਡੇਢ ਤੋਂ ਤੁਰੇ ਆਉਂਦੇ ਆ ਸਾਡੀ ਮਜਬੂਰੀ।
ਚਲੋ ਠੀਕ ਹੈ ਜੀ, ਚਲੋ ਹਿਸਾਬ ਨਾਲ ਉਹ। ਹਾਂਜੀ, ਚਲੋ ਕੋਈ ਜੇ ਜੇ ਕੋਈ ਲੋੜਵੰਦ ਹੋਏ ਤਾਂ ਕੋਈ ਨਹੀਂ, ਆਪ ਦੇਵਾਂਗੇ ਵੀ ਪਸ਼ੂ ਆਪਾਂ।
ਲੋੜਵੰਦ ਨੂੰ ਜੇ ਕੋਈ ਲੋੜਵੰਦ ਹੋਵੇ, ਪੈਸੇ ਮੈਂ ਭਰੂੰਗਾ, ਫ੍ਰੀ ਗਾਂ ਦੇਊਂਗਾ।
ਹਾਂਜੀ, ਠੀਕ ਹੈ ਜੀ।
ਲੋੜਵੰਦ ਬੰਦਾ ਮਰਦਾ ਨਾ, ਗਾਂ ਲੈ ਜੇ, ਪੈਸੇ ਮੈਨੂੰ ਮੈਂ ਭਰੂੰਗਾ।
ਹਾਂਜੀ ਹਾਂਜੀ, ਬਸ ਠੀਕ ਆ। ਚਲੋ ਕੋਈ ਬੰਦਾ ਘੱਟ ਦੇ ਦਿੰਦਾ ਵਾ, ਚਲੋ ਕੋਈ।
ਘੱਟ ਵੀ ਨਾ ਦੇਵੇ ਯਾਰ, ਜੇ ਕੋਈ ਮਰਦਾ ਮੈਨੂੰ ਕਲੀਅਰ ਹੋ ਜੇ, ਪਿੰਡ 'ਚ ਪਤਾ ਲੱਗ ਜੇ, ਜਾਂ ਮੈਨੂੰ ਸ਼ੀਸ਼ਾ ਮੂਹਰੇ ਆ ਜੇ, ਮੈਨੂੰ ਸੱਚ ਵਿਖਾ ਦੇਵੇ, ਗਾਂ ਲੈ ਜੇ, ਕੋਈ ਗੱਲ ਨਹੀਂ, ਮੈਂ ਭਰ ਦੂੰਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਬਾਈ। ਠੀਕ ਹੈ ਬਾਈ।
ਤੀਆਂ ਚਾਲੀਆਂ ਗਾਈਆਂ ਭਰਨ ਭਰਨ ਜੋਗੇ ਪੈਸੇ ਮੇਰੇ ਕੋਲ ਹੈਗੇ ਆ।
ਠੀਕ ਹੈ ਜੀ।
ਹਾਂ,
ਇੱਧਰ ਸ਼ੁਰੂ ਕਰ ਲਿਆ ਇੱਕ ਨੰਬਰ ਤੋਂ ਬਾਈ।
ਇਹ ਬਾਈ ਗਾਂ ਮਤਲਬ ਕਿ ਜਿਵੇਂ ਕਹਿੰਦੇ ਬਸ ਦੂਜੀ ਆਪਣੀ ਉਹ ਜਰਸੀ ਦੇ ਵਿੱਚ ਏਅਰ ਸ਼ੇਅਰ ਪੈਂਦੀ ਹੈ।
ਐਰ ਸ਼ਹਿਰ। ਠੀਕ ਹੈ ਬਾਈ।
ਗਿਆਰਾਂ ਲੀਟਰ ਦੁੱਧ ਹੈ, ਜਿਹਦਾ ਮੁੱਲ ਚੌਂਤੀ ਹਜ਼ਾਰ ਰੁਪਈਆ ਹੈ।
ਠੀਕ ਹੈ ਜੀ। ਵਿੱਚੋਂ ਕੋਈ ਛੋਟ ਛੱਪਾ?
ਵਿੱਚੋਂ ਛੋਟ ਛੱਪੋ ਤੇਤੀ ਹਜ਼ਾਰ ਦੀ ਵੈੜ ਦੇ ਦੂੰਗਾ।
ਠੀਕ ਹੈ ਜੀ।
ਜਦ ਬਾਈ ਖੋਲ ਕੇ ਵਿਖਾ, ਜਿਹੜਾ ਮੇਰਾ ਭੈਣ ਭਰਾ ਮੇਰੇ ਤੇ ਯਕੀਨ ਕਰਦਾ, ਸੱਚ ਕਰਕੇ ਜਣਿਓ, ਉਹਨੂੰ ਆਪਾਂ ਇੰਨਾ ਪਿਆਰ ਕਰਦੇ, ਆਪਣੇ ਘਰੇ ਇਕੱਲੇ ਦੇ ਮੋੜ ਕੇ ਮੈਂ ਉਹਦੇ ਪੈਸੇ ਭੇਜੂੰਗਾ, ਗੱਡੀ ਮੈਂ ਭੇਜੂੰਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੋਈ ਨੁਕਸ ਦਾ ਦੁੱਧ ਨਾ ਹੋਵੇ, ਥਣ ਚ ਨੁਕਸ ਹੋਵੇ, ਲੰਗੀ ਲੁੱਲੀ ਹੋਵੇ, ਕਣਮ ਕਣਮ ਹੋ ਜਾਂਦੀ ਹੈ, ਮੈਂ ਫਿਰ ਵੀ ਤੋੜ ਕੇ ਵਿਖਾ ਕੇ ਦੂੰ।
ਠੀਕ ਆ। ਠੀਕ ਹੈ ਜੀ। ਠੀਕ ਆ ਬਾਈ। ਠੀਕ ਹੈ ਜੀ। ਲਓ ਜੀ ਦੋਸਤੋ, ਜਰਸੀ ਦੇ ਐ ਸ਼ਾਇਦ ਦਾ ਕ੍ਰਾਸ ਆਗਾ। ਸੋਹਣਾ ਥਣ ਹਵਾਨਾ, ਫਿਟਿੰਗ ਵਾਲਾ ਹਵਾਨਾ ਤੁਸੀਂ ਵੇਖ ਸਕਦੇ ਹੋ। ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਸੋਹਣੀ ਵਹਿੜ ਆ, ਤੁਸੀਂ ਵੇਖ ਸਕਦੇ ਹੋ ਜੀ।
ਗੱਲ ਕਿਸੇ ਨੂੰ
ਬੋਦੀ ਵਾਲੀ ਵਹਿੜ, ਨਿੱਕਾ ਕੰਨ ਮੋੜ ਲਾ ਬਾਈ।
ਕੈਮਰਾ ਪੂਰੇ ਚੱਲਦਾ ਹੋਵੇ
ਹਾਂ, ਸੋਹਣੀ ਵਹਿੜ, ਥਣ ਹਵਾਨਾ ਬਹੁਤ ਚੰਗਾ ਵਾ, ਤੁਸੀਂ ਵੇਖ ਸਕਦੇ ਹੋ। ਫੇਸ ਕੁਆਲਿਟੀ ਬਹੁਤ ਚੰਗੀ ਹੈਗੀ। ਲਾਲ ਰੰਗ ਦੀ ਵਹਿੜ ਆ ਗਈ। ਦੁੱਧ ਕੋਈ ਚੱਟਾ ਮੱਝਾਂ ਵਰਗਾ, ਜਿਹੜਾ ਦੇ ਦੋ ਟਾਈਮ ਚਾਟ ਬਾਈ ਚ ਗਿਆਰਾਂ ਦੁੱਧ ਥੱਲੇ ਕੰਡੇ ਵਾਲਾ, ਇਹਦੇ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ ਜੀ। ਮੁੱਲ ਜਿਹਦਾ ਸਿਰਫ ਚੌਂਤੀ ਹਜ਼ਾਰ ਰੁਪਈਆ।
ਬਈ। ਬਈ ਬਈ ਥਣ ਵਿਖਾਇਓ, ਕੱਲਾ ਕੱਲਾ ਥਣ ਆ, ਪੋਲੀ ਧਾਰ ਆ, ਮੈਂ ਵਰਗਾ ਦੁੱਧ ਹੈ।
ਹਾਂਜੀ, ਠੀਕ ਆ ਜੀ। ਲਓ ਬਈ ਸੋਹਣੇ ਥਣਾਂ ਦੀ ਵਿੱਥੀ ਬਹੁਤ ਚੰਗੀ ਆ ਗਈ ਆਹ ਤੁਸੀਂ ਦੇਖ ਸਕਦੇ ਹੋ ਜੀ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਚਾਰ ਥਣ।
ਤੇ ਸੂਈ ਨੂੰ ਸਮਾਂ ਵੀ ਡੇਢ ਕੁ ਮਹੀਨਾ ਪੌਣੇ ਦੋ ਹੋ ਗਏ।
ਠੀਕ ਆ ਬਾਈ।
ਹਾਂ, ਵੱਡੀ ਵਹਿੜ ਆ ਬਾਈ, ਰੇਲਵੇ ਡੱਬੇ ਜਿੱਡੀ ਹੈ, ਤੇ ਪਰ ਜਿਹੜਾ ਲਿਜਾਊਗਾ ਤੇ ਸਦਾ ਹੀ ਖੁਸ਼ ਰਹੂਗਾ।
ਇਹ ਤਾਂ ਵੱਡੀ ਵਹਿੜ ਤਾਂ ਆ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਅੱਗਾ ਬੱਚੇ ਲੈਣ ਨੂੰ ਚੰਗੀ ਵਹਿੜ, ਚੰਗੇ ਟੀਕੇ ਭਰਾ ਕੇ।
ਬੱਚੇ ਲੈਣ ਨੂੰ ਬਈ ਬੀਡ ਬਣਾਉਣ ਨੂੰ ਬਹੁਤ ਵਧੀਆ ਵਹਿੜ ਏਡੀ ਮਿਲਦੀ ਕਿਤੇ ਯਾਰ।
ਹਾਂਜੀ ਹਾਂਜੀ,
ਮਗਰ ਦੇ ਵੱਛੀ ਹੈ, ਠੀਕ ਹੈ ਬਾਈ।
ਠੀਕ ਆ ਜੀ। ਵੱਛੀ ਵੀ ਨਾਲ ਆ ਦੇ।
ਵੱਛੀ ਦੋ ਸਵਾ ਦੋ ਮਹੀਨੇ ਦੀ ਹੈ, ਨਾਲ ਆਊਗੀ।
ਠੀਕ ਆ ਬਾਈ। ਠੀਕ ਆ। ਦੁੱਧ ਥੱਲੇ?
ਦੁੱਧ ਬਈ ਬਾਰਾਂ ਲੀਟਰ ਮੈਂ ਮਿਣ ਕੇ ਦੇਊਂਗਾ ਕੰਡੇ ਦੇ, ਠੀਕ ਹੈ ਬਾਈ।
ਠੀਕ ਆ, ਬਾਰਾਂ ਤੋਂ ਥੱਲੇ ਹੈਗਾ ਕੰਡੇ ਵਾਲਾ ਬਾਈ। ਠੀਕ ਆ ਬਾਈ। ਦੋ ਟਾਈਮ ਚੋਲੇ ਭਲਾ ਕੋਈ।
ਯਾਰ ਭਾਵੇਂ ਜੇ ਕੋਈ ਮੇਰਾ ਭੈਣ ਭਰਾ ਦੂਰ ਬੈਠਾ ਹੈ ਵਿਚਾਰਾ, ਉਹਦਾ ਕੋਈ ਰਿਸ਼ਤੇਦਾਰ ਨੇੜੇ, ਯਾਰ ਦੋਸਤ ਮਿੱਤਰ ਕੋਈ ਸੱਜਣਾ, ਉਹ ਚੋ ਸਕਦਾ, ਉਹਨੂੰ ਛੂਟ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ। ਤੋਰੀ ਬਈ ਮਾੜੀ ਜੀ।
ਜਦ ਤੋਰ ਜਿਹਦੀ ਕੀਮਤ ਜਿਹਦੀ ਕੀਮਤ ਛੱਤੀ ਹਜ਼ਾਰ ਰੁਪਈਆ, ਨਾਲ ਵੱਛੀ।
ਲਓ ਜੀ ਦੋਸਤੋ, ਵੱਡੀ ਵੱਡੀ ਬਹੁਤ ਆ ਗਈ। ਹਾਂਜੀ, ਵਿੱਚੋਂ ਕੀ ਮਾਨਤਾ। ਠੀਕ ਆ ਜੀ।
ਹਾਂਜੀ,
ਦੋਸਤੋ ਛੱਤੀ ਹਜ਼ਾਰ ਨਾਲ ਤੁਹਾਨੂੰ ਵੱਛੀ ਦੇ ਦੇਣੀ ਬਾਈ ਕਹਿੰਦਾ।
ਨਹੀਂ ਵੀ ਵੱਛੀ ਨਾਲ ਦੇਣੀ ਹੈ ਨਾ ਵੱਛੀ ਲਾਈਏ ਬੱਚਾ ਨਾ ਲਾਈਏ।
ਹਾਂ, ਵੱਛੀ ਨਾਲ ਦੀ ਬਾਈ, ਵੱਛੀ ਦੇ ਨਾਲ ਆਈ ਹੈ ਕਿ ਉਹ ਅੰਦਰ ਵੱਛੀ ਖੜੀ ਹੈ, ਵੱਛੀ ਤੁਹਾਨੂੰ ਵਿਖਾ ਦੇਣੀ ਹੈ ਬਾਈ। ਬੱਚਾ ਨਾ ਪੈਂਦਾ, ਜੇ ਨਾਲ ਆਇਆ ਨਾਲ ਹੀ ਜਾਊਗਾ, ਨਾ ਲਾਉਣ ਵਾਲਾ ਕੰਮ ਕਰਨਾ। ਵੱਡੀ ਵੱਡੀ ਬਹੁਤ ਆ, ਟਰੱਕ ਜਿੱਡੀ ਵਹਿੜ ਦੀ ਵੇਖ ਸਕਦੇ, ਸਾਡੇ ਕੋਲ ਟਰੱਕ ਵੀ ਖੜਾ ਵੇਖ ਲਓ, ਪਰ ਟਰੱਕ ਜਿੱਡੀ ਬੜਾ ਹਵਾਨਾ ਬਹੁਤ ਚੰਗਾ ਵਹਿੜ ਦਾ ਤੁਸੀਂ ਵੇਖ ਸਕਦੇ ਹੋ। ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ। ਪਿੱਠ ਪੁੜਾ ਬਹੁਤ ਚੰਗਾ, ਵੱਡੀ ਵੱਡੀ ਬਹੁਤ ਆ ਗਈ। ਬੋਦੀ ਵਾਲੀ ਵਹਿੜ, ਨਿੱਕਾ ਕੰਨ ਹੈਗਾ, ਬਹੁਤ ਚੰਗੇ ਹੱਥੀ ਚੁਆਈ ਵਾਲੇ ਥਣ ਆ ਗਏ। ਲੈ ਚੱਲ ਬਾਈ।
ਫੇਸ ਕੁਆਲਿਟੀ ਬੋਦੀ ਵਾਲੀ ਵਹਿੜ, ਨਿੱਕਾ ਕੰਨ, ਥਣਾ ਸਾਈਜ਼ ਚੈੱਕ ਕਰ ਲਓ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਥਾਣਾ ਹੈਗਾ, ਮੁੱਠੀ ਵਾਲਾ, ਮੋਟੇ ਮੋਟੇ ਥਾਣਾ, ਮੱਝਾਂ ਵਰਗੇ ਫਿਟਿੰਗ ਵਾਲਾ ਹਵਾਨਾ, ਟੁੱਟਮਾ ਲੌਂਕਮਾ ਹਵਾਨਾ ਨਹੀਂਗਾ। ਜਿੱਡੀ ਵਹਿੜ ਆ, ਜੇ ਕਿਤੇ ਵਹਿੜ ਤਿਆਰ ਹੋ ਜਾਵੇ, ਰਹਿ ਜੇ ਵਹਿੜ, ਤਾਂ ਤੁਹਾਨੂੰ ਹੀ ਪਤਾ ਕਿੰਨੇ ਦੀ ਹੈ।
ਬਾਈ ਜੀ ਵੈੜ ਸਵਾ ਡੇਢ ਡੇਢ ਲੱਖ ਰੁਪਏ ਦੀ ਵੈੜ ਹੈ।
ਹਾਂਜੀ ਬਾਈ, ਹਾਂ ਠੀਕ ਹੈ ਜੀ।
ਮੈਂ ਦਾਅਵੇ ਨਾਲ ਕਹਿੰਦਾ, ਮੈਨੂੰ ਵੈੜ ਮੋੜ ਦੇ ਯਾਰ, ਸਵਾ ਲੱਖ ਦੀ ਤਿਆਰ ਕਰਤੀ ਜਾਂ ਸੂਣ ਵਾਲੀ ਹੋਈ ਤਾਂ ਮੈਂ ਲਊਂਗਾ, ਮੈਂ ਲਿਖ ਲਓ ਜਾ ਘਰੇ।
ਜੋ ਹਾਂ ਜੋ ਤਿਆਰ ਕਰਨ ਵਾਲੀ। ਠੀਕ ਹੈ ਜੀ, ਠੀਕ ਹੈ ਜੀ ਦੋਸਤੋ, ਠੀਕ ਆ।
ਇੱਕ ਲੱਖ ਪੱਚੀ ਹਜ਼ਾਰ ਦੀ ਮੈਂ ਵੈੜ ਵਾਪਸ ਕਰਾਊਂਗਾ।
ਉਹ ਥਾਣ ਦੇ ਤੋਂ ਚੈੱਕ ਕਰਾਂ ਤੁਹਾਨੂੰ, ਹੱਥੀ ਚਾਰ ਹੱਥੀ ਬਹੁਤ ਚੰਗੀ ਆ ਗਈ। ਹਾਂ, ਚਾਰ ਹੀ ਥਾਣਾ, ਸੋਹਣੇ ਥਾਣਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਗਾ।
ਚਲੋ ਆ ਜਾ,
ਛੱਤੀ ਹਜ਼ਾਰ ਜਮਾ ਜਾਇਜ਼, ਨਾਲ ਇਹਦੇ ਵੱਛੀ ਆਹ ਇਹਦੇ ਮਗਰ ਵੱਛੀ ਹੈ, ਤੁਸੀਂ ਵੇਖ ਸਕਦੇ ਹੋ, ਆਹ ਵੱਛੀ ਇਹਦੇ ਮਗਰ ਤੇ ਮਾਰ ਕੇ ਜਮਾ ਹੱਥ ਲੱਗੀ ਉਹੀ ਪ੍ਰਿੰਟ ਪ੍ਰੁੰਟਾ।
ਵੱਛੀ ਨਾਲ ਹੀ ਜਾਊਗੀ
ਤੇ ਜੇ ਵੱਛੀ ਕੇ ਲਾਹ ਕੇ ਵੇਚਣੀ ਹੋਵੇ ਤੇ ਚਾਰ ਪੰਜ ਹਜ਼ਾਰ ਦੀ ਵੱਛੀ ਵਾਲਾ ਲਾ ਕੇ ਪਾਸੇ ਭਲਾ ਵੇਚ ਦੇਵੇ।
ਬਾਈ। ਉਹ ਕੰਮ ਮੈਂ ਨਹੀਂ ਕਰਨਾ ਨਾ ਭਰਾਵਾ, ਪੁੱਤ ਮਸਾਂ ਅਮਰੀਕਾ ਭੇਜਿਆ।
ਹਾਂ ਬਾਈ, ਨਾਲ ਹੀ ਨਾਲ ਹੀ ਦੇਣੀ ਆ ਆਪਾਂ। ਠੀਕ ਹੈ ਜੀ,
ਨਾ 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 ਨਾ, ਝੂਠੀ ਗੱਲ ਹੈ, ਇਹ ਕੰਮ ਤਾਂ ਕਰਨਾ ਹੀ ਨਹੀਂ।
ਅੱਛਾ ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ,
ਕੰਮ ਛੱਡ ਦੇਣਾ, ਘਰੇ ਰੋਟੀ ਖਾ ਲਾਂਗੇ ਖੇਤੀ ਚੋਂ। ਬੰਦਾ ਤਾਂ ਵੈਸੇ ਹੀ ਇਨਸਾਨ ਗਲਤੀਆਂ ਦਾ ਪੁਤਲਾ ਹੈ, ਕਦੋਂ ਵੀ ਤੋਂ ਹੋ ਸਕਦੀ ਹੈ, ਕਈ ਵਾਰ ਜੱਜ ਸਾਹਿਬ ਤੋਂ ਵੀ ਹੋ ਸਕਦੀ ਹੈ, ਪਰ ਅਸੀਂ ਮਾਫੀ ਚਾਹੁੰਦੇ ਆ ਵੀ ਗਲਤੀ ਹੋਣ ਤੋਂ ਗਰੇਜ਼ ਪਹਿਲੋਂ ਗੱਲ ਸੋਚ ਲੇ, ਸੋਚ ਸਮਝ ਕੇ ਬੋਲੇ ਬੰਦਾ ਗਲਤੀ ਕਰਨ ਤੋਂ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ ਬਾਈ, ਠੀਕ ਹੈ ਜੀ। ਇੱਧਰ ਆ ਸੱਜਰ ਬੈਠ ਤੋਂ ਆ ਜਾ ਬਾਈ ਇੱਧਰੋਂ।
ਆਹ ਬੜਾ ਸੱਜਰ ਵੈੜ ਮਗਰ ਵੱਛੀ ਹੈ ਬਾਈ ਜੀ, ਸਤਾਰਾਂ ਕਿਲੋ ਬੋਲਾ, ਚਾ ਦੁੱਧ ਸਮਝ ਲਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ ਬਾਈ, ਦੁੱਧ ਆ ਫਿਰ ਤਾਂ।
ਅੱਜ ਗਿਆਰਾਂ ਦਿਨ ਹੋ ਗਏ ਸੂਈ ਨੂੰ, ਦੁੱਧ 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 ਬਣਿਆ, ਦੁੱਧ ਬਣਿਆ ਵਾ ਅੱਜ ਟਾਈਮ ਝੋਲੇ, ਜਿਹਦਾ ਮੁੱਲ ਤਰਵੰਜਾ ਹਜ਼ਾਰ ਰੁਪਇਆ ਤਰਦਾ ਲੈਣਾ, ਛੋੜ ਦਾ ਨਹੀਂ ਹੋਣੀ ਤਰਵੰਜਾ ਹਜ਼ਾਰ।
ਠੀਕ ਆ, ਠੀਕ ਆ ਬਾਈ, ਸਤਾਰਾਂ ਕੋਲ ਦੋ ਟਾਈਮ ਚੋਲਵੇ ਕੋਈ। ਠੀਕ ਆ ਬਾਈ, ਠੀਕ ਆ। ਚੱਲ ਛੱਡ ਦੀ ਥੋੜਾ ਬਹੁਤਾ, ਮੀਂਹ ਕਣੀ ਦਾ ਟਾਈਮ ਆ।
ਦੂਜੇ ਸੂਏ ਵੱਛੀ ਆ, ਛਿੱਗੀ ਆ ਮੂਹਰੋਂ, ਤੇ ਫਿਰ ਭਲਾ ਯਾਰ ਆਪਾਂ ਜੇ ਦੁੱਖ ਦੇ ਕੇ ਬੰਦਾ ਮੌਤ ਦੇ ਦੇਗੇ, ਮੈਂ ਪੈਸੇ ਪਾਪ ਝੱਲੂਗਾ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ।
ਹਾਂ, ਜੇ ਕੋਈ ਬੰਦਾ ਮਰਦਾ ਨਾ, ਕਾਕੇ ਬਰਾੜ ਦਾ ਆਰਡਰ ਹੈ, ਐਵੇਂ ਨਹੀਂ ਕਾਕਾ ਬਰਾੜ, ਕਾਕਾ ਸੂਬੇਦਾਰ ਸੀ ਜਿਹੜੇ ਲੱਗੇ ਨੇ, ਇਹ ਕਾਕਾ ਮੈਂ ਗੁਰਪਤੀ ਚ ਇੱਕ ਸੂਬੇਦਾਰ ਦਾ ਸਰਪੰਚ ਸੀਗਾ ਤੋਤਾ ਸਿੰਘ ਦਾ ਮੁੰਡਾ ਕਾਕਾ, ਦੂਜਾ ਕਾਕਾ ਮੈਂ ਆ, ਦੋ ਹੀ ਕਾਕੇ ਆ।
ਚਲੋ ਕੋਈ ਨਾ ਜੀ। ਦੋਸਤੋ, ਹਾਂ ਹਾਂ, ਕੋਈ ਤਰਵੰਜਾ ਹਜ਼ਾਰ ਚੋਂ ਕੋਈ ਤੁਹਾਨੂੰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਦੂਜਾ ਸੂਆ ਬਾਈਆਂ ਦਾ, ਸੂਏ ਨਾ ਤਾਂ ਇੱਕ ਨਾਲ ਬੁੱਢੀ ਹੋਣ ਲੱਗੀ, ਨਾ ਇੱਕ ਨਾਲ ਜਵਾਨ ਹੋਣ ਲੱਗੀ ਆ, ਤਾਜੀ ਸੂਈ ਆ। ਆਹ ਮਗਰ ਇਹਦੇ ਵੱਛੀ ਆ ਗਈ।
ਇਹ ਬਾਈ ਆਹ ਵੱਛੀ ਆ ਬਾਈ, ਵੇਲ ਵਿਖਾ ਦੇ, ਗਿਆਰਵਾਂ ਦਿਨ ਹੈ
ਹਾਂ ਠੀਕ ਆ, ਆਹ ਵੱਛੀ ਦੋਸਤੋ ਮਗਰ ਅੱਜ ਗਿਆਰਵਾਂ ਸੂਈ ਨੂੰ ਆ, ਫਿਟਿੰਗ ਵਾਲਾ ਹਵਾਨਾ ਵਾ, ਪੱਟਾਂ 'ਚ ਫਸਿਆ ਪਿਆ ਵਾ, ਤੁਸੀਂ ਵੇਖ ਸਕਦੇ ਹੋ ਜੀ। ਸੋਹਣੀ ਵਹਿੜ ਆ, ਰੋਕ ਲਈ ਬਾਈ।
ਬਾਈ, ਪੱਕਾ ਥਾਂ ਦਾ ਪੱਕਾ ਥਾਂ ਦਾ ਮਹਿਸੂਸ ਕਰਦੀਆਂ।
ਹਾਂ ਪੱਕੇ ਦੇ ਸਾਰੇ ਬਾਈ ਦੇ ਪੱਕਾ ਹੀ ਆ ਸਾਰਾ ਥਾਂ।
ਦੂਜੇ ਸੂਏ ਆ, ਹਾਂ ਲੈ
ਠੀਕ ਆ, ਦੂਜਾ ਸੂਆ ਵਾ ਦੋਸਤੋ। ਆ ਵੇਖੋ ਥਣਾ ਸਾਈਜ਼ ਚੈੱਕ ਕਰ ਲਓ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਗਾ, ਫਿਟਿੰਗ ਵਾਲਾ ਹਵਾਨਾ ਵਾ, ਸਤਾਰਾਂ ਕਿਲੋ ਕੰਡੇ ਵਾਲਾ ਤਿਆਰ ਹੈਗਾ, ਲੀਟ ਲੁੱਟ ਚੰਗੀ ਪਾ ਲਓਗੇ।
ਭੱਜਦੀ ਆ ਬੈੜ, ਚੌਵੀ ਲੀਟਰ ਦੁੱਧ ਦੇਊਗੀ ਲੀਟਰ ਨਾਲ।
ਠੀਕ ਆ ਜੀ। ਤੇ ਦੋਸਤੋ ਬਈ ਜਿਹੜੀ ਆ ਗਿਆਰ੍ਹਵੇਂ ਦੁੱਧ ਸਤਾਰਾਂ ਕਿਲੋ ਚਵਾਈ ਜਾਂਦੀ ਆ, ਹੁਣ ਹੁਣ ਘੋੜੀ ਵਾਂਗੂ ਆਈ ਸਾਰੇ ਪੱਕਾ ਮੰਨਦੀ ਆ ਵੈੜ।
ਉਹਦਾ
ਬਾਕੀ ਘਰੇ ਚ ਦੁੱਧ ਮਾੜੀ ਨਹੀਂ ਗੀ, ਜੇ ਹੀ ਰਾਜੀ ਦੇ ਘੋੜੇ ਹੁੰਦੀ ਇਹ ਤਾਂ ਵੈੜ ਨੇ ਮੁੱਲ ਪੈਂਹਠ ਸੱਤਰ ਹਜ਼ਾਰ ਕਰਨਾ ਸੀ ਇਹਦਾ, ਜਿਵੇਂ ਅੱਜ ਕੱਲ੍ਹ ਸਮਾਂ ਚੱਲ ਰਿਹਾ ਵਾ, ਕੋਈ ਲੋਕੀ ਪੰਜ ਗਿਆ ਬਾਰਾਂ ਬੰਦਾ ਤਾਂ ਸੂਈਆਂ ਦਾ ਮੁੱਲ ਪੈਂਹਠ ਪੈਂਹਠ ਹਜ਼ਾਰ ਕਹਦੇ ਤੇ ਦਾਦਾ ਦਾਦਾ ਕਿਲੋ ਵਾਲੇ ਨੂੰ ਚਾਲੀ ਚਾਲੀ ਹਜ਼ਾਰ ਮੁੱਲ ਕਰਦੇ ਆਗੇ।
ਸੱਠ ਪੈਂਹਠ ਪੈਂਹਠ ਹਜ਼ਾਰ ਰੁਪਈਆ ਕਰਦੇ ਆ।
ਮੁੱਲ ਜਮਾਂ ਜਾਇਜ਼ ਤਰਵੰਜਾ ਹਜ਼ਾਰ ਰੁਪਈਆ, ਵਿੱਚੋਂ ਕੋਈ ਛੋੜ ਚੱਪਾ ਕੇ ਵਿੱਚੋਂ ਮਾਨ ਤਾਂ ਹੁਣ ਜ਼ਰੂਰ ਹੋਊਗਾ। ਬਹੁਤ ਚੰਗਾ ਥਾਣਾ ਹੈਗਾ, ਚਾਰ ਹੀ ਥਾਣਾ, ਕੋਈ ਫੋੜ ਛਾਂਗ ਨਹੀਂ ਗੀ। ਚਾਰ ਨੰਬਰ ਤੇ ਆ ਜਾ ਬਾਈ।
ਚਾਰ ਨੰਬਰ ਤੇ ਵੀਰ ਮੇਰਿਓ ਮਗਰ ਵੱਛੀ ਹੈ।
ਬੱਚਾ ਬਾਈ?
ਬੱਚਾ ਬਾਈ।
ਅੱਛਾ, ਆ ਆ ਮਗਰ ਇਹਦੇ।
ਮੈਨੂੰ ਜਦੋਂ ਵੱਛੀ ਕਹਿੰਦੇ ਮੈਨੂੰ ਭੁਲੇਖਾ ਲੱਗਾ ਫੋਨ ਤੇ ਬਾਈ ਜੀ।
ਜਦੋਂ ਬਾਈ ਬੱਚਾ। ਅੱਛਾ ਅੱਛਾ,
ਇਕਤਾਲੀ ਹਜ਼ਾਰ ਰੁਪਇਆ ਮੁੱਲ ਦਾ ਜੀ, ਇੱਥੇ ਬਾਰਾਂ ਲੀਟਰ ਦੁੱਧ ਹੈ।
ਠੀਕ ਆ ਬਾਈ। ਠੀਕ ਆ ਜੀ। ਚੋਲਵੇ ਕੋਈ?
ਯਾਰ ਭਾਵੇਂ ਪੰਜ ਡੰਗ ਚੋਇਆ, ਕਿਹੜਾ ਪਾਟਾ ਪੈਸਾ ਲੈਣਾ ਮੈਂ ਤੇ ਮੈਂ ਡੁਪਲੀਕੇਟ ਪੈਸਾ ਲੈਣਾ।
ਠੀਕ ਹੈ ਜੀ। ਠੀਕ ਹੈ ਜੀ।
ਹਜ਼ਾਰ ਰੁਪਇਆ ਕਰਾਣਾ ਆਖਰੀ ਹੈ।
ਠੀਕ ਹੈ ਜੀ। ਸੂਆ?
ਸੂਆ ਬਾਈ ਪਹਿਲਾ।
ਠੀਕ ਹੈ ਜੀ।
ਹਾਂ,
ਸੋਹਣੀ ਵੈੜ, ਜਰਸੀ ਕ੍ਰਾਸ ਆ, ਚ ਕੱਢ ਲਈ।
ਪਕਾ ਜਰਸੀ ਕਰੋ, ਮੱਝ ਵਰਗਾ ਦੁੱਧ ਤੇ ਨਜ਼ਾਰੇ ਲਊਗਾ ਬੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਲੈ ਦੋਸਤੋ, ਕੱਢ ਲਈ ਬਾਹਰ ਨੂੰ। ਲਓ ਜੀ ਦੋਸਤੋ, ਜਰਸੀ ਕ੍ਰਾਸ ਆ ਗਈ।
ਚਲੋ ਬਾਈ।
ਆਹ ਹਵਾਨਾ ਦੇਖੋ ਤੁਸੀਂ, ਸੋਹਣਾ ਹਵਾਨਾ ਵੈੜ ਦਾ ਤੁਸੀਂ ਵੇਖ ਸਕਦੇ ਹੋ।
ਹਾਂ
ਫਿਟਿੰਗ ਵਾਲਾ ਹਵਾਨਾ ਵਾ, ਖੁੱਚਾਂ ਤੋਂ ਉੱਪਰ ਹੀ ਰਹਿਣਾ ਇਹਨੇ। ਭਲਾ ਤੁਸੀਂ ਪੰਜ ਸੂਏ ਚੋਲੇ ਉਹਨੂੰ ਤੁਸੀਂ, ਹਵਾਨਾ ਇਹਦਾ ਐਂ ਹੀ ਰਹਿਣਾ, ਭਲਾ ਦਸ ਸੂਏ ਚ ਨਾ ਇਹ ਬੁੱਢੀ ਹੋਏ।
ਯਾਰ ਦਸ ਸੂਆ ਚੋਲਣ ਭਾਵੇਂ ਯਾਰ ਬਾਈ।
ਪਹਿਲਾ ਸੂਆ ਉਹ ਤਾਂ ਉਹ ਤਾਂ ਵੇਖੋ, ਆਹ ਪੱਖੇ ਵੀ ਨੀਵੇਂ ਹੀ ਲੱਗੇ ਵੇ ਆ। ਘੋੜੀ ਵਰਗੀ ਵਹਿੜ ਆ, ਪਹਿਲਾ ਸੂਆ ਤੁਸੀਂ ਵੇਖ ਸਕਦੇ ਹੋ, ਐਂ ਭੱਜਦੀ ਨਾ ਘੋੜੀ ਵਾਂਗੂ। ਆ ਜਾ ਉਧਰ ਪਹਿਲਾਂ ਚੱਲ।
ਐ ਨਾ ਕੋਈ ਕੋਈ
ਦੋਸਤੋ, ਪਹਿਲਾਂ ਵਹਿੜ ਆ ਤਾਂ ਥੋੜੇ ਉੱਪਰ ਜਿਹਾ ਕਰਦੀ ਹੈਗੀ।
ਬੈਠ ਜਾਨ ਵਾਲੀ ਹੈ।
ਹਾਂ, ਜਾਨ ਬਹੁਤ ਆ ਵਹਿੜ ਦੇ ਵਿੱਚ।
ਕਿਉਂ ਕਿਉਂ ਮਸਤੀ ਹੈ ਯਾਰ, ਕਾਹਨੂੰ ਯਾਰ, ਰੋਜ਼ ਵਰਗੀ ਹੈ ਯਾਰ,
ਹਾਂ, ਮਸਤੀ ਜੇ ਜਾਨ ਚ ਜਾਨ ਚ ਤਾਂ ਹੀ ਮਸਤੀ ਕਰਦੀ ਹੈਗੀ। ਪਹਿਲਾ ਸੂਆ ਦੋਸਤੋ, ਸੋਹਣੀ ਵਹਿੜ ਆ ਗਈ, ਰੋਜ਼ ਵਰਗੀ ਆ ਬਾਈਆਂ ਦਾ।
ਰੋਜ਼ ਵਰਗੀ, ਰੋਜ਼ ਵਰਗੀ।
ਹਾਂ ਬਸ ਦੋਸਤੋ, ਸੋਹਣੀ ਵਹਿੜ ਆ ਗਈ। ਜੇ ਜਾਨ ਚ ਤਾਂ ਹੀ ਮਸਤੀ ਕਰਦੀ ਹੈਗੀ। ਇਹ ਹੰਬੀ ਥੱਕੀ ਜੀ ਹੋਵੇ ਤਾਂ ਇਹਨੇ ਫਿਰ ਮਸਤੀ ਵੀ ਕਾਹਦੀ ਕਰਨੀ ਹੈਗੀ।
ਜੇ ਜਾਨ ਚਾ ਤਾਂ ਹੀ ਮਸਤੀ ਹੈ ਬਾਈ। ਤੇ ਮਸਤੀ ਜੀ
ਲਓ ਵੀ ਦੋਸਤੋ, ਸੋਹਣੀ ਰੋਜ਼ ਵਰਗੀ ਵਹਿੜ ਆ, ਮਗਰ ਇਹਦੇ ਬੱਚਾ ਆ, ਮਗਰ ਬੱਚਾ ਤੇ ਡੇਢ ਦੀ ਮੰਨ ਲੈ ਭਲਾ ਅਸੀਂ ਦੋ ਦੇ ਤੁਹਾਡੇ ਮੰਨਣ ਤੇ ਹੈਗਾ।
ਬੱਚਾ ਬਾਈ ਬੱਚਾ।
ਹਾਂ, ਤੁਸੀਂ ਮੰਨਣ ਤੇ ਤੁਹਾਡੇ ਮੰਨਣ ਤੇ ਹੈਗਾ, ਭਲਾ ਤੇ ਡੇਢ ਦੀ ਮੰਨ ਲਓ, ਭਲਾ ਤੁਸੀਂ ਦੋਵਾਂ ਦੀ ਮੰਨ ਤੁਹਾਡੇ ਮੰਨਣ ਤੇ ਆ। ਪੰਜ ਨੰਬਰ ਤੇ ਆਇਆ ਬਾਈ।
ਪੰਜ ਨੰਬਰ ਤੇ ਬਾਈ ਛੇ ਮਹੀਨੇ ਦੀ ਗੱਭਣਾ, ਚੈੱਕ ਪਾਸ, ਡਾਕਟਰ ਆਪਦਾ ਲਵੇ।
ਅੱਛਾ ਠੀਕ ਆ ਜੀ।
ਠੀਕ ਹੈ ਬਾਈ।
ਅੱਛਾ, ਅਰ ਤੋਂ ਰੰਬੀ ਜਾਂਦੀ ਹਜੇ ਵੈੜ ਆਈ ਹੋਈ ਆ ਬਾਈ ਕਹਿੰਦਾ ਇਹਦੇ ਕੋਲੇ। ਹਾਂਜੀ ਬਾਈ।
ਬਾਈ ਦੁੱਧ ਸੱਤ ਕਿਲੋ ਛੇ ਕਿਲੋ ਕਹਿਣਾ, ਛੇ ਕਿਲੋ ਮੰਨ ਕੇ ਲੈ ਜਾਓ।
ਠੀਕ ਆ, ਠੀਕ ਆ।
ਹਾਂ, ਛੇਆਂ ਦੀ ਗੱਭਣਾ।
ਛੇਆਂ ਦੀ ਗੱਭਣ ਆ। ਠੀਕ ਆ ਜੀ।
ਹਾਂ, ਛੇਆਂ ਤੋਂ ਉੱਪਰ ਹੋਊਗੀ ਪੂਰਾ ਪੰਜ ਸੱਤ ਦਸ ਦਿਨ ਮੇਰੇ ਚੈੱਕ ਰਹੀ ਹੈ।
ਠੀਕ ਆ ਬਾਈ, ਘੱਟ ਨਹੀਂ। ਠੀਕ ਆ ਬਾਈ। ਚਲੋ ਬਾਕੀ ਜਿਹੜਾ ਲਿਖ ਦੇਣਾ ਆਪਾਂ ਦੱਸਣ ਤੇ ਅਗਲੇ ਦੇ ਗਾਂਹ ਵਾਲੇ ਦੇ।
ਪੈਂਤੀ ਹਜ਼ਾਰ ਰੁਪਏ ਰੇਟ ਆ ਬਾਈ।
ਠੀਕ ਆ ਜੀ।
ਹਾਂ,
ਉਹ ਤੋਕੜ ਗੱਭਣ ਚੈੱਕ ਪਾਸ, ਜਦੋਂ ਸੱਤ ਕਿਲੋ ਛੇ ਕਿਲੋ ਮੰਨ ਕੇ ਲੈ ਜੇ ਬਾਈ ਕਹਿੰਦਾ। ਸੋਹਣੀ ਬੜਾ, ਵੱਡੀ ਵੱਡੀ ਬਹੁਤ ਆ ਗਈ, ਜਰਸੀ ਚ ਪੈਂਦੀ ਆ ਗਈ। ਸੋਹਣਾ ਥਾਣਾ ਵਾਨਾ ਵਾ, ਚਾਰ ਹੀ ਥਾਣਾ ਇਹਦੇ ਆ, ਕੋਈ ਫੋਟ ਛਾਂਗ ਨਹੀਂ ਕਿਤੇ, ਵੇਖ ਸਕਦੇ ਹੋ ਜੀ। ਸੋਹਣੀ ਵਹਿੜ ਆ ਗਈ। ਲੈ ਚੱਲ ਬਾਈ, ਜਰਸੀ ਆ ਗਈ।
ਵੱਡੀ ਵੱਡੀ ਬਹੁਤ ਜ਼ਿਆਦੇ ਆ।
ਹਾਂ, ਵੱਡੀ ਵੱਡੀ ਬਹੁਤ ਆ ਗਈ। ਜੇ ਸਾਂਭ ਗਈ ਤੇ ਵਹਿੜ ਤੁਹਾਨੂੰ ਅੱਜ ਮੁੱਲ ਸਿਰਫ ਪੈਂਤੀ ਹਜ਼ਾਰ ਰੁਪਈਆ ਆਹ ਤੁਸੀਂ ਵੇਖ ਸਕਦੇ ਹੋ ਫੇਸ ਕੁਆਲਿਟੀ।
ਜਰਸੀ ਪਿਓਰ ਜਰਸੀ ਆ ਬਈ, ਮੋਟੀ ਅੱਖ
ਲੈ ਚੱਲ ਅੰਦਰ ਬਾਈ। ਤੇ ਜੇ ਹੀ ਦੋ ਮਹੀਨੇ ਸਾਂਭ ਕੇ ਵੇਚਣੀ ਹੋਵੇਗਾ, ਚੰਗੇ ਰੁਪਈਆਂ ਦੀ ਹੈਗੀ। ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ ਗਏ, ਤੁਸੀਂ ਵੇਖ ਸਕਦੇ ਹੋ।
ਕਰ।
ਸੋਹਣੀਆਂ ਵਹਿੜਾਂ ਕਾਕੇ ਬਰਾੜ ਦੀਆਂ, ਪੰਜ ਅੱਜ ਵਹਿੜਾਂ ਬਾਈ ਕੋਲੇ ਇਕੱਠੀਆਂ ਹੀ। ਬਾਈ ਕਹਿੰਦਾ ਸਾਰਾ ਸਟਾਕ ਭਾਅ 'ਚ ਦੇ ਦੇਣਾ ਅੱਜ ਇਹ ਸਾਰਾ ਮਾਲ ਸਸਤੇ ਭਾਅ 'ਚ, ਪੈਂਤੀ ਹਜ਼ਾਰ ਰੁਪਈਏ। ਸੱਤ ਤੋਕੜ ਗੱਭਣ ਚੈੱਕ ਪਾਸ ਆ ਗਈ, ਸਾਢੇ ਛੇਆਂ ਦੀ ਛੇਆਂ ਦੀ ਗੱਭਣ ਹੋਊਗੀ ਇਹ।
ਲੁੱਟ ਲਓ ਮੇਲਾ ਅੱਜ। ਮੈਂ ਲੁੱਟਣ ਵਾਲੀ ਗੱਲ ਹੋਈ ਵੀ ਜਮਾਂ ਨਿੱਕੇ ਨਿੱਕੇ ਭਾਅ ਗਏ ਤੇ ਇਹੀ ਹੁਣ ਮਤਲਬ ਹੁਣ ਮੀਂਹ ਕਣੀ ਕਣਮਣ ਕਣਮਣ ਹੋਈ ਜਾਂਦੀ ਹੈਗੀ ਤੇ ਭਾਅ ਛੋਟੇ ਜਿਹੇ ਜਾਣ ਲੱਗਣ ਲੱਗ ਪਏ ਚਾਦਰਾਂ ਨੂੰ, ਮੁੜ ਕੇ ਇਹੀ ਮੁੱਲ ਵੱਧ ਨੇ ਸਾਰੇ ਪਸ਼ੂਆਂ ਦੇ। ਸੋਹਣੀਆਂ ਵਹਿੜਾਂ ਬਾਈ ਕੋਲੇ ਪੰਜ। ਬਾਕੀ ਕੋਈ ਬਰਾੜ ਦੀ ਗੱਲ ਸੁਣਨੀ ਬਾਈ ਜੀ, ਖੜਾ ਵਾਲਾ ਕੋਈ ਵੀਰ ਤੇ ਕਿਸੇ ਨੇ ਮਾਰ ਹੋਈ ਤਾਂ ਕੱਲ ਆਉਣ ਵੀ ਤੇ ਗਾਂ ਨੂੰ ਵੀ ਕੋਈ ਆ ਜੇ ਵੀਰ ਕੋ ਵਿਖਾ ਦੇ ਪੈਂਦਾ, ਆਪਾਂ ਗਾਂ ਫ੍ਰੀ ਦੇ ਦਾਂਗੇ। ਚਲੋ ਕਿਸੇ ਗਰੀਬ ਦੁੱਧ ਪੀ ਲੂ, ਕਿਸੇ ਬੱਚੇ ਦੁੱਧ ਪੀ ਲੈਣਗੇ। ਬਾਕੀ ਰੂਟੀਨ ਚ ਤੁਹਾਨੂੰ ਪਤਾ ਵੀਡੀਓ ਪੈਂਦੀਆਂ ਹੈਗੀਆਂ। ਹਾਂਜੀ ਬਾਈ,
ਪਤਾ ਕੀ ਗੱਲ ਆ ਬਾਈ, ਆਪਾਂ ਝੂਠ ਨਹੀਂ ਮਾਰਨਾ।
ਠੀਕ ਆ ਜੀ,
ਇਹਦੇ ਕਬਣੀਆਂ ਦੇ ਵਿੱਚੋਂ ਭੂਰ ਪੈਂਦੀ ਆ ਮਗਰ ਥਾਂ 'ਚ।
ਠੀਕ ਆ। ਮਗਰ ਥਣ ਚੋਂ ਬਾਈ, ਠੀਕ ਆ ਜੀ,
ਹਾਂ, ਕੱਲੀ ਭੂਰ ਪੈਂਦੀ, ਬਾਕੀ ਚੱਲਦੇ ਮੱਗ ਨੂੰ ਤਿੰਨੇ ਓਕੇ।
ਠੀਕ ਆ। ਤਿੰਨੇ ਓਕੇ ਜਮਾ, ਠੀਕ ਆ। ਲੋ ਜੀ ਦੋਸਤੋ, ਬਾਈ ਕਹਿੰਦਾ ਮਾੜੀ ਜਿਹੀ ਭੂਰ ਪੈਂਦੀ ਹੈਗੀ, ਪਰ ਆਪਾਂ ਦੱਸ ਕੇ ਦੇਣੀ ਹੈਗੀ, ਆਪਾਂ ਠੱਗੀ ਠੁੱਕਾ ਨਹੀਂ ਕਰਨਾ ਕਿਸੇ ਦੇ ਨਾਲ। ਕਿਸੇ ਪਸੰਦ ਤੇ ਚੋ ਲੈਣੀ ਹੈ। ਬਾਕੀ ਤੁਸੀਂ ਸੋਹਣੇ ਥਾਣਾ, ਚਾਰ ਥਾਣਾ ਗੇ, ਕੋਈ ਫੋੜ ਛਾਂਗ ਨਹੀਂ ਗੀ। ਪੰਜਾਂ ਵਾਲਾ ਜਿਹੜਾ ਨਾ ਪਸੰਦ ਹੋਇਆ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।